ਹਾਂਜੀ।
ਚੌਧਰੀ ਅਸ਼ੋਕ ਮੰਨਨ ਮੇਰਾ ਨਾਂ ਆ ਜੀ। ਮੈਂ Punjab ਮੋਟਰ ਯੂਨੀਅਨ ਦਾ ਮੈਂਬਰ ਹਾਂ, ਸਰਗਰਮ ਮੈਂਬਰ ਹਾਂ ਅਤੇ ਸਾਡੀਆਂ ਬੜੀਆਂ ਅਹਿਮ ਮੰਗਾਂ ਨੇ। ਸਾਡਾ ਪਰ ਜਿਹੜਾ ਬਿਜ਼ਨਸ ਆ ਬਿਲਕੁਲ ਡੁੱਬ ਚੁੱਕਾ ਵਾ। ਇਹਦੇ ਬਿਹਾਫ ਦੇ ਉੱਤੇ ਅਸੀਂ ਕਾਲੀ ਦੀਵਾਲੀ ਮਨਾ ਰਹੇ ਹਾਂ। ਇੱਕ ਨਵੰਬਰ ਤੋਂ ਅਸੀਂ ਲਗਾਤਾਰ ਇਸ਼ਤਿਹਾਰ 'ਤੇ ਕਾਲੀਆਂ ਝੰਡੀਆਂ ਲਾ ਕੇ ਆਪਣੀਆਂ ਬੱਸਾਂ ਨੂੰ ਚਲਾ ਰਹੇ ਹਾਂ ਅਤੇ ਸਰਕਾਰ ਅੱਗੇ ਸਾਡੀ ਡਿਮਾਂਡ ਆ ਵੀ ਸਾਡਾ ਮਸਲਾ ਹੱਲ ਕਰੇ, ਸਾਨੂੰ ਟੈਕਸ 'ਚ ਰਿਬੇਟ ਦਿੱਤੀ ਜਾਵੇ। ਜੇ ਰਿਬੇਟ ਨਹੀਂ ਦੇਣੀ, ਜਿਸ ਤਰ੍ਹਾਂ ਰੋਡਵੇਜ ਦੇ ਵਿੱਚ ਲੇਡੀਜ਼ ਫ੍ਰੀ ਨੇ, ਸਾਡੀਆਂ ਬੱਸਾਂ 'ਚ ਵੀ ਲੇਡੀਜ਼ ਫ੍ਰੀ ਕੀਤੀਆਂ ਜਾਣ। ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਉਹਨਾਂ ਨੂੰ ਸਾਡੀਆਂ ਬੱਸਾਂ 'ਚ ਰਿਲੀਫ ਦਿੱਤੀ ਜਾਵੇ। ਜਿਸ ਤਰ੍ਹਾਂ ਸਰਕਾਰ ਉਹਨਾਂ ਦੇ ਡਾਕਟ ਲੈ ਕੇ ਉਹਨਾਂ ਨੂੰ ਟੈਕਸ 'ਚ ਰਿਲੀਫ ਦਿੰਦੀ ਆ, ਸਾਡੇ ਕੋਲੋਂ ਟੈਕਸ ਦੇ ਵਿੱਚ ਜਿਸ ਤਰ੍ਹਾਂ ਸਾਡੀ ਬੁਕਿੰਗ ਬਣਦੀ ਹੋਵੇ, ਸਾਨੂੰ ਰਿਲੀਫ ਦਿੱਤੀ ਜਾਵੇ। ਤੇਲ ਦੇ ਰੇਟ ਬੜੇ ਵੱਧ ਗਏ ਨੇ, ਟਾਇਰਾਂ ਦੇ ਰੇਟ ਬੜੇ ਵੱਧ ਗਏ ਨੇ, ਖਰਚੇ ਬਹੁਤ ਜ਼ਿਆਦਾ ਵੱਧ ਗਏ ਨੇ, ਅੱਡਾ ਫੀਸਾਂ ਬਹੁਤ ਜ਼ਿਆਦਾ ਵਧਾ ਤੀਆਂ ਨੇ, ਲੇਕਿਨ ਸਾਡਾ ਕਿਰਾਇਆ ਜਿਹੜਾ ਵਾ ਬਹੁਤ ਲੰਮੇ ਅਰਸੇ ਤੋਂ ਐਜ਼ it is ਹੀ ਆ। ਲੇਕਿਨ ਜਿੰਨਾ ਹੈਗਾ ਲੋਕੀ ਉਹ ਵੀ ਦੇਣ ਲਈ ਤਿਆਰ ਨਹੀਂ, ਕਿਉਂਕਿ ਰੋਡਵੇਜ ਜਿਹੜੀਆਂ ਲੇਡੀਜ਼ ਨੇ ਉਹ ਫ੍ਰੀ ਲੈ ਕੇ ਜਾ ਰਹੀ ਆ। ਇਸ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਆ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਮੀਟਿੰਗ ਚੱਲ ਰਹੀ ਆ ਕਿ ਦੀਵਾਲੀ ਵਾਲੇ ਦਿਨ ਅਸੀਂ ਟੋਟਲ ਬੱਸਾਂ ਬੰਦ ਕਰੀਏ।
ਕੀ ਲੱਗਦਾ ਪ੍ਰਾਈਵੇਟ ਟਰਾਂਸਪੋਰਟ ਰਗੜਾ ਖਤਮ ਹੋ ਰਹੀ ਹੈ ਇਸ ਤਰੀਕੇ ਨਾਲ ਜੇ ਚੱਲਦਾ ਰਿਹਾ?
ਹਾਂ, ਬਿਲਕੁਲ ਖਤਮ ਹੋ ਚੁੱਕਾ ਹੀ ਆ ਇਹ ਤੇ। ਹੁਣ ਉਹ ਲੋਕ ਚਲਾ ਰਹੇ ਨੇ ਜਿਨ੍ਹਾਂ ਦੇ ਸਾਈਡ ਬਿਜ਼ਨਸ ਨੇ। ਗੱਡੀਆਂ ਦੇ ਉੱਤੋਂ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੋ ਗਿਆ। ਅਸੀਂ ਆਪਣੀ ਬਿਮਾਰੀ ਦੀ ਪੈਸੇ ਰੋਕ ਕੇ, ਇਲਾਜ ਰੋਕ ਕੇ, ਆਪਣੇ ਬੱਚਿਆਂ ਦੀਆਂ ਫੀਸਾਂ ਰੋਕ ਕੇ ਸਰਕਾਰ ਨੂੰ ਟੈਕਸ ਦੇ ਰਹੇ ਹਾਂ। ਜਿਹੜਾ ਭਗਵੰਤ ਮਾਨ ਬਾਰ-ਬਾਰ ਆਂਦਾ ਨਾ ਵੀ ਮੇਰਾ ਖਜ਼ਾਨਾ ਭਰਿਆ, ਉਹ ਸਾਡੇ ਪੈਸਿਆਂ ਦਾ ਦਿੱਤਾ ਖਜ਼ਾਨਾ ਭਰਿਆ ਵਾ। ਸਰਕਾਰ ਕੋਲ ਹੋਰ ਕੋਈ ਸੋਰਸ ਨਹੀਂ ਹੈਗਾ। ਅਸੀਂ ਬੜੇ ਕਮਾਊ ਬੰਦੇ ਹਾਂ, ਅਸੀਂ ਬੜੀ ਵੱਡੀ ਲੈਵਲ ਦੇ ਉੱਤੇ ਇਹਨਾਂ ਨੂੰ ਟੈਕਸ ਦਿੰਦੇ ਹਾਂ। ਸਾਡੀ ਜਿਹੜਾ ਕਮਾਊ ਬੱਚਾ ਹੋਵੇ, ਸਰਕਾਰਾਂ ਮਾਂ ਪਿਓ ਹੁੰਦੀਆਂ ਨੇ, ਜਿਹੜਾ ਕਮਾਊ ਬੱਚਾ ਹੋਵੇ ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣਾ ਬਣਦਾ ਵਾ, ਸਾਡੀ ਗੱਲਬਾਤ ਸੁਣਨੀ ਬਣਦੀ ਆ, ਸਾਡੇ ਸਾਡੇ ਜ਼ਖਮਾਂ 'ਤੇ ਮਰ੍ਹਮ ਲਾਉਣੀ ਬਣਦੀ ਆ। ਪਰ ਬੜੀ ਨਲਾਇਕ ਗੌਰਮੈਂਟ ਮੈਂ ਕਹਾਂਗਾ ਕਿ ਜਿਹੜੀ ਸਾਡੀ ਸੁਣਵਾਈ ਨਹੀਂ ਕਰ ਰਹੀ। ਜਾ ਰਹੀ ਆ ਜੀ, ਬੜੇ ਲੰਮੇ ਅਰਸੇ ਤੋਂ ਘਾਟੇ 'ਚ ਜਾ ਰਹੀ ਆ। ਜਿਹੜਾ ਇਹ ਕਹਿ ਰਹੇ ਟਰਾਂਸਪੋਰਟ ਮਾਫੀਆ, ਟਰਾਂਸਪੋਰਟ ਮਾਫੀਆ, ਕੋਈ ਦੱਸਣ ਤੇ ਸਹੀ ਨਾ ਕਿਸੇ ਕਿਸੇ ਤੱਥ ਤੇ ਸਾਡੇ ਨਾਲ ਡਿਬੇਟ ਕਰਨਾ ਜੀ। ਪਰ ਲੇਕਿਨ ਮੰਤਰੀ ਕੋਲ ਸਾਡੇ ਕੋਈ ਗੱਲ ਦਾ ਜਵਾਬ ਹੀ ਕੋਈ ਨਹੀਂ ਗਾ। ਅਸੀਂ ਬੜੇ ਵੱਡੇ ਘਾਟੇ 'ਚ ਜਾ ਰਹੇ ਹਾਂ, ਖਲੋ ਚੁੱਕੀ ਸਾਡੀ ਟਰਾਂਸਪੋਰਟ ਆ। ਉਹਦੇ ਉਹਦੇ ਵਿੱਚ ਵੇਖੋ ਨਾ ਜੀ, ਜਿਸ ਤਰ੍ਹਾਂ ਜਿਸ ਜਿਸ ਪੈਟਰਨ ਦੇ ਉੱਤੇ ਰੋਡਵੇਜ 'ਚ ਫ੍ਰੀ ਆ, ਉਸੇ ਪੈਟਰਨ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਸਾਡੀਆਂ ਬੱਸਾਂ 'ਚ ਵੀ ਫ੍ਰੀ ਕਰਨ। ਜਿਸ ਤਰ੍ਹਾਂ ਉਹ ਕਾਰੋਬਾਰ ਨਹੀਂ ਕਰ ਸਕਦਾ, ਲੇਕਿਨ ਇਹ ਕਾਰੋਬਾਰ ਫੇਲ ਹੋ ਚੁੱਕਾ ਵਾ। ਸਾਡੀ ਇਸ ਅਵਸਥਾ ਦੇ ਵਿੱਚ ਇਹਨਾਂ ਨੂੰ ਸਾਡੀ ਬਾਂਹ ਫੜਨੀ ਚਾਹੀਦੀ ਹੈ। ਸਰਕਾਰਾਂ ਮਾਂ ਪਿਓ ਹੁੰਦੀਆਂ ਨੇ, ਦੁੱਖ ਸੁੱਖ ਸੁਣਨੇ ਚਾਹੀਦੇ ਨੇ, ਸਾਡਾ ਹੱਲ ਕਰਨਾ ਚਾਹੀਦਾ ਵਾ। ਸਰਕਾਰ ਨਹੀਂ ਕਰ ਰਹੀ, ਅਸੀਂ ਦੁਖੀ ਹੋਏ। ਅਸੀਂ ਪਹਿਲੀ ਨਵੰਬਰ ਤੋਂ ਕਾਲੀ ਦੀਵਾਲੀ ਮਨਾ ਰਹੇ ਹਾਂ, ਕਾਲੇ ਝੰਡੇ ਲਾਏ ਨੇ, ਕਾਲੇ ਬਿੱਲੇ ਲਾਏ ਨੇ ਔਰ ਅਸੀਂ ਸਾਡੀ ਮੀਟਿੰਗ ਬੰਦ ਰੱਖੀ ਹੈ।
ਦੀਵਾਲੀ ਵਾਲੇ ਦਿਨ ਫਿਰ ਟੋਟਲ ਜਿਹੜਾ ਬੰਦ ਰਹੂਗਾ ਜੀ ਟਰਾਂਸਪੋਰਟ?
ਬਿਲਕੁਲ, ਹਾਂ ਬਿਲਕੁਲ, ਸਾਡੀ ਮੀਟਿੰਗ ਚੱਲ ਰਹੀ ਆ, ਕੱਲ੍ਹ ਫਾਈਨਲ ਹੋ ਜਾਏਗਾ ਵੀ ਅਸੀਂ ਕੀ ਕਰ ਰਹੇ ਹਾਂ।
ਜੇਕਰ ਫਾਈਨਲ ਨਹੀਂ ਹੁੰਦਾ ਫਿਰ ਬੰਦ?
ਬੰਦ ਰਹਿਣੀ ਹੈ।